ਛੂ ਲੈ ਪਵਿੱਤਰ ਆਤਮਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਦੀ ਮੈਂ ਸਭ ਵਚਨ ਨੂੰ ਸੁਣਨ ਵਾਲਿਆਂ ਉੱਤੇ ਘੋਸ਼ਣਾ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਅੱਜ ਤੋਂ ਬਾਅਦ ਤੁਸੀਂ ਇੱਕ ਨਵੇਂ ਜੀਵਨ ਨੂੰ ਸ਼ੁਰੂਆਤ ਕਰੋਗੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਤੁਹਾਡੇ ਜੀਵਨ ਇੱਕ ਨਈ ਦਿਸ਼ਾ ਤੇ ਚੱਲੇਗਾ। ਅੱਜ ਤੁਹਾਡੀ ਲਾਈਫ ਬਦਲ ਚੁੱਕੀ ਹੈ। ਖੁਦਾਵੰਦ ਤੁਹਾਨੂੰ ਆਸ਼ੀਸ਼ ਦੇਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਆਮੇਨ। ਹਾਲੇਲੂਇਆ। ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ ਨੂੰ ਬਦਲ ਚੁੱਕੀ ਹੈ। ਹੁਣ ਤੁਹਾਡਾ ਕਦਮ ਆ ਕਿ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਸੁਣਨਾ ਸ਼ੁਰੂ ਕਰੋ। YouTube ਦੇ ਉੱਤੇ ਸਰਚ ਕਰੋ ਅੰਮ੍ਰਿਤ ਸੰਧੂ ਮਿਨਿਸਟਰੀ, ਵਚਨਾਂ ਨੂੰ ਸੁਣਨਾ ਸ਼ੁਰੂ ਕਰੋ। ਔੜ ਦੇ ਵਿੱਚ ਚਰਚ ਲੱਗਦੀ ਆ, ਆਣਾ ਸ਼ੁਰੂ ਕਰੋ, ਉੱਥੇ ਪ੍ਰਾਰਥਨਾ ਕਰਨਾ ਸ਼ੁਰੂ ਕਰੋ। ਪਰਮੇਸ਼ਰ ਤੁਹਾਡੀ ਜ਼ਿੰਦਗੀ ਨੂੰ ਸੇਮ ਨਹੀਂ ਰਹਿਣ ਦੇਵੇਗਾ। ਹਾਲੇਲੂਇਆ। ਗੋਡ ਬਲੈਸ you. ਪ੍ਰਭੂ ਤੁਹਾਨੂੰ ਆਸ਼ੀਸ਼ ਦੇ। ਅਤੇ ਬਹੁਤ ਸਾਰੇ ਲੋਕ ਇੱਥੇ ਅੱਜ ਪ੍ਰਭੂ ਦੇ ਸੇਵਕ ਮੌਜੂਦ ਆ। ਨਵਾਂ ਸ਼ਹਿਰ ਤੋਂ ਪ੍ਰਧਾਨ ਬੱਲੂ ਜੀ ਵੀ ਸਾਡੇ ਵਿਚਕਾਰ ਅੱਜ ਮੌਜੂਦ ਆ। ਪ੍ਰਭੂ ਇਹਨਾਂ ਨੂੰ ਬਹੁਤ ਆਸ਼ੀਸ਼ ਦੇ। ਬੀਤੇ ਕੁਝ ਹੀ ਮਹੀਨੇ ਪਹਿਲਾਂ ਅਸੀਂ ਨਵਾਂ ਸ਼ਹਿਰ ਦਾਣਾ ਮੰਡੀ ਦੇ ਵਿੱਚ ਪ੍ਰਾਰਥਨਾ ਸਭਾ ਕੀਤੀ ਸੀ, ਉੱਥੇ ਵੀ ਇਹ ਮੌਜੂਦ ਸੀਗੇ। ਇਹਨਾਂ ਨੇ ਆਪਣੀ ਹਾਜ਼ਰੀ ਭਰੀ ਔਰ ਅਸੀਂ ਅੱਜ ਵੀ ਇਹਨਾਂ ਦਾ ਸਵਾਗਤ ਕਰਦੇ ਹਾਂ। ਤਾਰੀਫ ਕਰੋ ਜ਼ੋਰ ਦੇ ਨਾਲ, ਜ਼ੋਰ ਦੇ ਨਾਲ, ਜ਼ੋਰ ਦੇ ਨਾਲ, ਜ਼ੋਰ ਦੇ ਨਾਲ। ਤੇ ਮੈਂ ਚਾਹਨਾ ਕੁਝ ਲਫ਼ਜ਼ ਆਪਣੇ ਵਿੱਚ ਸਾਡੇ ਵਿੱਚ ਜ਼ਰੂਰ ਸ਼ੇਅਰ ਕਰਨ। ਤੋਂ ਲਿਖਿਆ ਆਪਣੇ ਪ੍ਰਧਾਨ, ਆਪਣੇ ਆਗੂਆਂ ਦਾ ਜੋ ਪ੍ਰਸ਼ਾਸਨ ਆ, ਉਹਨਾਂ ਦਾ ਤੁਸੀਂ ਆਦਰ ਕਰੋ। ਤਾਂ ਮੈਂ ਚਾਹਨਾ ਉਹ ਵੀ ਆਪਣੇ ਕੁਝ ਲਫ਼ਜ਼ ਤੁਹਾਡੇ ਨਾਲ ਸ਼ੇਅਰ ਕਰਨ।
ਹੈਲੋ, ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਮੈਂ ਅੱਜ ਤੁਹਾਨੂੰ ਸਭ ਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਪਿਛਲੇ ਦੋ ਸਾਲਾਂ ਤੋਂ ਮੈਂ ਵੀ ਜਦੋਂ ਵੀ ਔੜ ਚਰਚ ਦੇ ਵਿੱਚ ਗਿਆ, ਮੈਂ ਉੱਥੇ ਜਾ ਕੇ ਦੇਖਿਆ ਕਿ ਇਹ ਹਮੇਸ਼ਾ ਹੀ ਪੁੰਨ ਦੇ ਕੰਮ ਕਰਦੇ ਆ। ਚਾਹੇ ਅੱਜ ਦੇ ਯੁੱਗ ਦੇ ਵਿੱਚ ਕਿਸੇ ਗਰੀਬ ਦੀ ਬਾਂਹ ਫੜਨੀ, ਚਾਹੇ ਕਿਸੇ ਵੀ ਰੂਪ ਦੇ ਵਿੱਚ, ਇਹਨਾਂ ਦੀ ਚਰਚ 'ਚ ਜਾ ਕੇ ਮੈਂ ਦੇਖਿਆ। ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਔਰ ਮੈਂ ਨਵਾਂ ਸ਼ਹਿਰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਤੁਹਾਡੀ ਜਿਹੜੀ ਅੱਜ ਸ਼ੋਭਾ ਯਾਤਰਾ ਆ, ਉਹ 'ਚ ਸਾਰਾ ਪ੍ਰਸ਼ਾਸਨ ਪੂਰਾ ਸਾਥ ਦੇ ਰਿਹਾ। ਮੈਂ ਨਵਾਂ ਸ਼ਹਿਰ ਪੁਲਿਸ ਦਾ, ਸਿਵਲ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਔਰ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿਹੜੀਆਂ ਆਸਾਂ ਮੁਰਾਦਾਂ ਲੈ ਕੇ ਤੁਸੀਂ ਆਏ ਆ, ਯਿਸੂ ਮਸੀਹ ਤੁਹਾਡੀਆਂ ਸਾਰੀਆਂ ਪੂਰੀਆਂ ਕਰੇ। ਹਾਲੇਲੂਇਆ।
ਆਦਮ ਨੇ ਛੱਡਿਆ ਸੀ ਕੰਮ ਜੋ ਅਧੂਰਾ, ਆ ਗਿਆ ਮਸੀਹਾ ਉਹਨੂੰ ਕਰਨ ਲਈ ਪੂਰਾ, ਆ ਗਿਆ ਮਸੀਹਾ ਉਹਨੂੰ ਕਰਨ ਲਈ ਪੂਰਾ। ਉਹ ਆਦਮ ਨੇ ਛੱਡਿਆ ਸੀ ਕੰਮ ਜੋ ਅਧੂਰਾ, ਆ ਗਿਆ ਮਸੀਹਾ ਉਹਨੂੰ ਕਰਨ ਲਈ ਪੂਰਾ। ਉਹ ਸਾਰਾ ਰੋਸ਼ਨ ਜਹਾਨ ਲੱਗਦਾ, ਸਾਰਾ ਰੋਸ਼ਨ ਜਹਾਨ ਲੱਗਦਾ, ਹਨੇਰਾ ਸਾਡੀ ਜ਼ਿੰਦਗੀ ਚੋਂ ਦੂਰ ਹੋ ਗਿਆ। ਧਰਤੀ ਤੇ ਪੈਦਾ ਹੋਇਆ ਨੂਰ ਅਸਮਾਨੀ, ਉਹਦੇ ਨੂਰ ਨਾਲ ਸਾਰਾ ਜੱਗ ਨੂਰ ਹੋ ਗਿਆ।
Hello hello.